ਵੀਰ ਜੀ, ਤੁਸੀਂ ਦੇਖ ਸਕਦੇ ਆ ਪਿੰਡ ਵੱਡੇ ਸਭਰਾ ਦੇ ਵਿੱਚ ਵੀਰ ਦੀ ਦੁਕਾਨ ਤੇ ਵੇਖੋ, ਸ਼ਟਰ ਭੰਨ ਕੇ ਬੰਦੇ ਸਮਾਨ ਲੈ ਗਏ ਆ ਜੀ, ਤੇ ਕਾਫੀ ਲੱਖ ਤੋਂ ਉੱਤੇ ਹੀ ਜਿਹੜਾ ਵੀਰ ਦਾ ਨੁਕਸਾਨ ਹੋਇਆ ਜੀ। ਸਭਰਾ ਕਿਰਤਵਾਲ ਰੋਡ ਦੇ ਉੱਤੇ ਵੀਰ ਦੀ ਸ਼ਾਪ ਆ ਜੀ। ਬਹੁਤ ਦੁੱਖ, ਮੰਦਭਾਗੀ ਗੱਲ ਕਹਿ ਸਕਦੇ ਵੀ ਐਡਾ ਕੰਮ, ਜਿਹੜੇ ਚੋਰਾਂ ਦੇ ਹੌਸਲੇ ਬੁਲੰਦ ਆ ਜੀ, ਕਿਉਂਕਿ ਪਿੰਡ ਦੇ ਵਿੱਚ ਵਾਰਦਾਤ ਕਰ ਰਹੇ ਆ ਜਿਹੜੇ ਬਦਲ ਕੇ। ਕੀ ਨਾਂ ਹੈ ਵੀਰ ਜੀ?
ਮੇਰਾ ਨਾਮ ਅਮਰੀਕ ਸਿੰਘ ਜੀ।
ਕੀ ਗੱਲਬਾਤ ਹੋਈ ਆ ਇਹ ਜਿਹੜਾ?
ਗੱਲਬਾਤ ਕਿਉਂ ਨਹੀਂ, ਚੋਰੀ ਹੋਈ ਹੈ ਜੀ, ਪਿੱਤਲ ਤਾਂਬਾ ਚੋਰੀ ਹੋ ਗਿਆ।
ਕਿੰਨੇ ਕੁ ਦਾ ਨੁਕਸਾਨ ਜਿਹੜਾ ਹੋ ਗਿਆ ਵੀਰ ਜੀ?
ਇਹ ਅੰਦਾਜ਼ਾ ਨਹੀਂ ਕੋਈ ਜੀ, 2 ਤੋੜੇ ਪਿੱਤਲ ਦੇ ਭਰੇ ਸੀ ਤੇ ਇੱਕ ਤੋੜਾ ਪਿੱਤਲ ਆਪਣਾ ਤਾਂਬੇ ਦਾ।
ਕਿਹੜੇ ਪਿੰਡ ਜੀ?
ਪਿੰਡ ਸਭਰਾ।
ਤੇ ਕੀ ਹੁਣ ਕੋਈ ਰਿਪੋਰਟ ਕਰਾਈ ਹੈ ਜੀ?
ਰਿਪੋਰਟ ਕਰਾਈ ਹੈ ਜੀ, ਮੌਕਾ ਵੇਖ ਕੇ ਗਏ ਸਰਦਾਰ।
ਤੇ ਕੀ ਵਿਸ਼ਵਾਸ ਦਿਵਾਇਆ ਮੁਲਾਜ਼ਮਾਂ ਨੇ?
ਕੋਈ ਗੱਲ ਨਹੀਂ, ਉਹ ਕਹਿੰਦੇ ਕਰਦੇ ਆ ਕੋਈ ਕਾਰਵਾਈ, ਜੋ ਵੀ ਹੋਊਗਾ ਕਰਨਗੇ।
ਕਿੰਨੇ ਕੁ ਦਾ ਸਮਾਨ ਦੱਸਿਆ ਚੋਰੀ ਹੋ ਗਿਆ ਜੀ?
ਸਮਾਨ ਲੱਖ ਤੋਂ ਉੱਤੇ ਹੀ ਹੈ ਜੀ।
ਪਲੱਸ ਹੀ ਹੈ ਕੰਮ।
ਹਾਂਜੀ।
ਵੀ ਲੱਖ ਤੋਂ ਪਲੱਸ ਹੈ। ਤੇ ਜਿਹੜਾ ਕੀ ਜ਼ਿਆਦਾ ਜਿਹੜਾ ਸਮਾਨ ਮੰਨ ਕੇ ਜਿਵੇਂ ਤਾਰਾਂ ਹੋ ਗਈਆਂ?
ਨਹੀਂ, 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 ਨਹੀਂ।
ਹਾਂ।
ਮਤਲਬ ਕਿ ਦੀਵਾਲੀ ਦਾ ਸਮਾਨ ਇਕੱਠਾ ਹੋਇਆ ਸੀ।
ਅੱਛਾ।
ਪਿੱਤਲ ਤਾਂਬਾ ਮਤਲਬ ਕਿ ਕਾਫੀ ਚਿਰ ਦਾ ਪੁਰਾਣਾ ਪਿਆ ਸੀ।
ਬਿਲਕੁਲ ਜੀ, ਬਿਲਕੁਲ, ਕਿਉਂਕਿ ਇਹ ਵੀਰ ਕਬਾੜ ਦਾ ਕੰਮ ਕਰਦਾ ਹੈ ਜੀ। ਪਿੰਡ ਸਭਰਾ ਦੇ ਵਿੱਚ ਸ਼ਾਪ ਆ ਭਰਾ ਦੀ, ਤੇ ਬੜੀ ਮੰਦਭਾਗੀ ਗੱਲ ਆਪਾਂ ਕਹਿ ਸਕਦੇ ਹਾਂ ਜੀ, ਦੇਖ ਸਕਦੇ ਹਾਂ ਜੇ ਸ਼ਟਰ ਤੋੜ ਕੇ ਜਿਹੜਾ ਸਮਾਨ ਬੰਦੇ ਲੈ ਗਿਆ ਤੇ ਕਾਫੀ ਲੱਖ ਤੋਂ ਉੱਤੇ ਜਿਹੜਾ ਨੁਕਸਾਨ ਭਾਈ ਦਾ ਹੋਇਆ ਵੀਰ ਦਾ। ਤੇ ਕੀ ਮੰਗ ਕਰਦੇ ਜੀ ਹੁਣ ਪ੍ਰਸ਼ਾਸਨ? ਹਾਂਜੀ।
ਹੁਣ ਇੱਧਰ ਆਪਣੇ ਕਿਰਤਵਾਲ ਰੋਡ ਤੇ ਆਏ, ਹਰੀਕੇ।
ਹਰੀਕੇ ਕਿਰਤਵਾਲ ਰੋਡ ਤੇ ਹੈ ਨਾ?
ਹਾਂਜੀ, ਹਾਂਜੀ।
ਤੇ ਇਹ ਤੀਸਰੀ ਚੌਥੀ ਵਾਰਦਾਤ ਹੋ ਗਈ ਆ ਜੀ, ਜਿਹੜੀ ਦੁਕਾਨਾਂ ਦਾ ਸ਼ਟਰ ਪੁੱਟ ਕੇ ਸਮਾਨ, ਕਿਸੇ ਦੇ ਬੈਟਰਾ, ਕਿਸੇ ਦੇ ਇਨਵੇਟਰ ਤੇ।
ਹਾਂਜੀ, ਹਾਂਜੀ।